ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਭ/ਈਏ ਵੱਲੋਂ ਛੋਟਾ ਬੱਚਾ, 5 ਸਾਲ ਦਾ ਬੱਚਾ ਜਿਹੜਾ ਅਗਵਾ ਕਰਕੇ, ਜਿਹੜਾ ਉਹਨੂੰ ਬੁਰੀ ਤਰ੍ਹਾਂ ਤਸ਼ੱਦਦ ਕਰਕੇ, ਜਿਹੜਾ ਉਹਦੇ ਨਾਲ ਕੁਕਰਮ ਕਰਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਸੀ। ਹੁਣੇ ਹੁਣ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਹੈ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੁਸ਼ਿਆਰਪੁਰ ਛੱਡ ਕੇ ਕਿਤੇ ਹੋਰ ਜਾ ਰਿਹਾ। ਇਹ ਸਾਡੇ ਸੂਤਰਾਂ ਤੋਂ ਮਿਲੀ ਖਬਰ ਸਾਹਮਣੇ ਆ ਕਿ ਜਿਹੜੀ ਉਹਨਾਂ ਨੇ ਜਿਹੜਾ ਉਹਦੀ ਲਾਸ਼ ਲੈਣ ਤੋਂ ਪਾਪੀ ਦੀ ਇਨਕਾਰ ਕਰ ਦਿੱਤਾ। ਇਸ ਵੇਲੇ ਦੀਆਂ ਤਿੰਨ ਵੱਡੀਆਂ ਤੇ ਅਹਿਮ ਖਬਰਾਂ ਦਾ ਆਪਾਂ ਰੁਖ ਕਰਦੇ ਆ, ਤੁਹਾਨੂੰ ਸੁਣਾਉਣੇ ਆ ਕਿ ਕਿਹੜੀਆਂ ਨੇ ਤਿੰਨ ਵੱਡੀਆਂ ਖਬਰਾਂ। ਸਭ ਤੋਂ ਪਹਿਲਾਂ ਤਾਂ ਖਬਰ ਜੁੜੀ ਆ ਭਾਈ ਸੰਦੀਪ ਸਿੰਘ ਸੰਨੀ, ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀ, ਜੋ ਕਾਂਡ ਵਾਪਰਿਆਗਾ, ਜਿਹੜਾ ਕਿ ਇੱਕ ਜ਼ਾਲਮ ਦਾ ਅੰਤ ਹੋਇਆਗਾ, ਉਹਦੇ ਬਾਬਤ ਇੱਕ ਨਵੀਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਦੂਸਰੀ ਖਬਰ ਜੁੜੀ ਆ ਬਠਿੰਡੇ ਤੋਂ ਅਮਨਦੀਪ ਕੌਰ ਦੇ ਨਾਲ, ਜਿਹੜੀ ਕਿ ਚਿੱਟੇ ਦੇ ਨਾਲ ਕਾਲੀ ਥਾਰ ਦੇ ਨਾਲ ਮਸ਼ਹੂਰ ਹੋਈ ਸੀ। ਤੀਸਰੀ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜਾ ਬੱਚਾ ਹਰਵੀਰ ਸਿੰਘ ਆ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਆ, ਜਿਹੜਾ ਇੱਕ ਭ/ਈਏ ਵੱਲੋਂ ਜਿਹੜਾ ਬੇਰਹਿਮੀ ਨਾਲ ਉਹਦਾ ਕਤਲ ਕਰਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ, ਤੇ ਉਹਦੇ ਸਬੰਧ ਦੇ ਵਿੱਚ ਇੱਕ ਹੋਰ ਜਿਹੜੀ ਕਿ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਤੁਹਾਨੂੰ ਉਹ ਵੀ ਮੰਦਭਾਗੀ ਖਬਰ ਸੁਣਾਵਾਂਗੇ। ਇੱਕ ਪਹਿਲਾਂ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਸੀ, ਇੱਕ ਹੋਰ ਟੁੱਟ ਪਿਆ, ਉਹਦੇ ਉੱਤੇ ਬਾਬਤ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਖਬਰ ਲੈ ਚੱਲਦੇ ਹਾਂ ਭਾਈ ਸੰਦੀਪ ਸਿੰਘ ਸੰਨੀ ਕਿ ਜਿਹੜਾ ਕਿ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਜੋ ਕਾਂਡ ਵਾਪਰਿਆ, ਜੋ ਇੱਕ ਸੋਚੀ ਸਮਝੀ ਚਾਲ ਦੇ ਨਾਲ ਏਜੰਸੀਆਂ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਦੂਸਰੇ ਪਾਸੇ ਉਹ ਪਾਪੀ ਜ਼ਾਲਮ ਸੂਬਾ ਸਰਹੰਦ ਜਿਹਨੇ 100 ਤੋਂ ਵੱਧ ਨੌਜਵਾਨਾਂ ਨੂੰ ਮਾਰ ਕੇ ਆਪਣੇ ਆਪ ਨੂੰ ਇੱਕ ਵੱਡਾ ਹਿਤੈਸ਼ੀ ਕਹਾਉਂਦਾ, ਅੱਜ ਜੇਕਰ ਉਹ ਮਰ ਗਿਆ ਤਾਂ ਅੱਜ ਕਈ ਉਹਦੇ ਨਾਲ ਦੇ ਹੀ ਬੁੱਚੜ ਤੇ ਉਹਦੇ ਹੱਕ 'ਚ ਖੜੇ ਹੋਏ ਆ। ਪਰ ਦੂਸਰੀ ਵੱਡੀ ਖਬਰ ਸਾਹਮਣੇ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਸੰਦੀਪ ਸਿੰਘ ਸੰਨੀ ਦਾ ਜਿਹੜਾ ਪਰਿਵਾਰ ਨੇ ਉਹਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਸਾਡੇ ਭਰੋਸੇਯੋਗ ਜਿਹੜੇ ਸੂਤਰ ਨੇ ਉਹਨਾਂ ਤੋਂ ਮਿਲੀ ਜਾਣਕਾਰੀ, ਇਹ ਵੱਡੀ ਖਬਰ ਸਾਹਮਣੇ ਆ ਕਿ ਜਿਹੜੀ ਉਹਨਾਂ ਨੇ ਜਿਹੜਾ ਉਹਦੀ ਲਾਸ਼ ਲੈਣ ਤੋਂ ਪਾਪੀ ਦੀ ਇਨਕਾਰ ਕਰ ਦਿੱਤਾ। ਤੇ ਨਾਲ ਹੀ ਭਾਈ ਸੰਦੀਪ ਸਿੰਘ ਸੰਨੀ ਨੂੰ ਅੱਜ ਜਿਹੜੇ ਕਿ ਸੰਗਰੂਰ ਦੇ ਜਿਹੜਾ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਜਿਹੜਾ ਲਿਜਾਇਆ ਗਿਆ ਉਹਦਾ ਮੈਡੀਕਲ ਚੈੱਕਅਪ, ਮੈਡੀਕਲ ਕਰਵਾਉਣ ਦੇ ਲਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਮੈਡੀਕਲ ਚੈੱਕਅਪ ਕਰਾਉਣ ਦੇ ਲਈ ਜਦੋਂ ਉਹਨੂੰ ਬਾਹਰ ਕੱਢਿਆ ਗਿਆ ਤਾਂ ਗੱਡੀ ਦੇ ਵਿੱਚੋਂ ਤਾਂ ਭਾਈ ਸੰਦੀਪ ਸਿੰਘ ਸੰਨੀ ਉੱਪਰ ਬਾਂਹ ਖੜੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇੱਕ ਜਿਨ੍ਹਾਂ ਨੇ ਕਿ ਵਰਦੀ ਨਹੀਂ ਪਾਈ ਸੀ ਪੁਲਿਸ ਵਾਲੇ ਨੇ, ਸਿਵਲ ਵਰਦੀ ਦੇ ਵਿੱਚ ਉਹਦੀ ਬਾਂਹ ਨੂੰ ਮਰੋੜਾ ਦੇ ਲਿਆ। ਇਹ ਬੜੀ ਮੰਦਭਾਗੀ ਖਬਰ ਆ। ਇੱਕ ਤਾਂ ਉਹਨੂੰ ਬੇਦੋਸ਼ਾ ਕੁੱਟਿਆ ਗਿਆ, ਉਹ 'ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ। 20 ਪੁਲਿਸ ਮੁਲਾਜ਼ਮਾਂ ਨੇ ਉਹਨੂੰ ਫੜ ਕੇ ਜਿੰਨਾ ਉਹਨਾਂ ਦਾ ਜੀ ਕੀਤਾ ਉਹਨੂੰ ਕੁੱਟਿਆ, ਉਹਦਾ ਅੰਗ ਪੈਰ ਕੋਈ ਛੱਡਿਆ ਨਹੀਂ। ਤੇ ਦੂਸਰਾ ਕਿ ਜੇਕਰ ਅੱਜ ਮੈਡੀਕਲ ਕਰਵਾਉਣ ਲਈ ਆਇਆ, ਚਲੋ ਬਾਂਹ ਖੜ੍ਹੀ ਕਰਦਾ ਸੀ ਤਾਂ ਉਹਦੀ ਬਾਂਹ ਨੂੰ ਮਰੋੜਾ ਦਿੱਤਾ ਗਿਆ। ਇਹ ਵੀ ਮੰਦਭਾਗੀ ਖਬਰ ਆ। ਹੁਣ ਮੈਡੀਕਲ ਦੇ ਵਿੱਚ ਜਿਹੜੀ ਅਗਲੀ ਰਿਪੋਰਟ ਆਊਗੀ, ਉਹ ਵੀ ਤੁਹਾਡੇ ਸਾਹਮਣੇ ਸੁਣਾਉਣੇ ਆ ਕਿ ਕੀ ਉਹ ਰਿਪੋਰਟ ਦੇ ਵਿੱਚ ਕੀ ਕੁਝ ਆਉਂਦਾ ਗਾ। ਅਗਲੀ ਖਬਰ ਜੁੜੀ ਆ ਜਿਹੜੀ ਕਿ ਬਠਿੰਡਾ ਤੋਂ। ਬਠਿੰਡਾ ਤੋਂ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਜੇਲ੍ਹ ਦੇ ਵਿੱਚ ਬੰਦ ਆ ਅਮਨਦੀਪ ਕੌਰ ਥਾਰ ਵਾਲੀ, ਤੇ ਕੋਈ ਉਹਨੂੰ ਕੁਈਨ ਕਹਿੰਦਾ ਗਾ, ਇੰਸਟਾ ਕੁਈਨ ਕਹਿੰਦਾ ਗਾ, ਕੋਈ ਕੁਝ ਕਹਿੰਦਾ ਗਾ, ਕੋਈ ਕੁਝ ਕਹਿੰਦਾ ਗਾ, ਕਿਉਂਕਿ ਉਹ ਇੰਸਟਾਗ੍ਰਾਮ 'ਤੇ ਬੜਾ ਮਸ਼ਹੂਰ ਹੋਈ ਸੀ। ਮਹਿੰਗੀਆਂ ਮਹਿੰਗੀਆਂ ਘੜੀਆਂ ਤੇ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਐਨਕਾਂ ਅਤੇ ਹੋਰ ਮਹਿੰਗੀਆਂ ਮਹਿੰਗੀਆਂ ਗੱਡੀਆਂ, ਥਾਰ ਗੱਡੀਆਂ, ਮੋਟਰਸਾਈਕਲ ਤੋਂ ਇਲਾਵਾ ਜਿਹੜਾ ਚਲੋ ਬੰਦੇ ਦੇ ਸ਼ੌਕ ਹੁੰਦੇ ਆ, ਪਰ ਰੁਪਈਆ ਕਿੱਥੋਂ ਆਇਆ, ਸਭ ਤੋਂ ਵੱਡੀ ਇਹ ਗੱਲ ਸਾਹਮਣੇ ਆ ਰਹੀ ਸੀ। ਪਰ ਜਦੋਂ ਇੱਕ ਪੱਤਰਕਾਰ ਮੱਕੜ ਦੇ ਨਾਲ ਜਦੋਂ ਇੰਟਰਵਿਊ ਹੋਈ, ਉਸ ਤੋਂ ਬਾਅਦ ਜਿਹੜਾ ਵਿਜੀਲੈਂਸ ਵੱਲੋਂ ਉਹਦੇ ਉੱਤੇ ਜਿਹੜਾ ਇੱਕ ਸ਼ਿਕੰਜਾ ਕੱਸਿਆ ਗਿਆ, ਉਹਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਸੀਜ਼ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਉਸ ਨੂੰ ਵਿਜੀਲੈਂਸ ਵੱਲੋਂ ਜਿਹੜਾ ਫੜਿਆ ਗਿਆ ਤੇ ਲਗਾਤਾਰ ਜਿਹੜਾ ਉਹਨੂੰ ਤੇ ਰਿਮਾਂਡ ਰਿਹਾ। ਰਿਮਾਂਡ ਤੋਂ ਬਾਅਦ ਫਿਰ ਜੇਲ੍ਹ ਭੇਜੀ ਗਈ। ਜੇਲ੍ਹ ਤੋਂ ਬਾਅਦ ਫਿਰ ਉਹਦੀ ਜਿਹੜੀ ਸਿਹਤ ਵਿਗੜੀ। ਤੇ ਪਰ ਅੱਜ ਦੂਸਰੀ ਫਿਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਕਹਿੰਦੇ ਕਿ ਅਮਨਦੀਪ ਕੌਰ ਦੀ ਸਿਹਤ ਆ ਜਿਹੜੀ ਉਹ ਵਿਗੜ ਗਈ ਆ ਤੇ ਉਹਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਹੁੰਦਾ ਤੇ ਬੜੇ ਵਾਰੀ ਕਹਿਣਾ ਹੁੰਦਾ ਗਾ ਕਿ 2 ਨੰਬਰ ਦੀ ਕਮਾਈ, ਪਾਪਾਂ ਦਾ ਇਕੱਠਾ ਕੀਤਾ ਹੋਇਆ ਰੁਪਈਆ ਕਦੇ ਵੀ ਰਾਸ ਨਹੀਂ ਆਉਂਦਾ। 2 ਨੰਬਰ ਦੀ ਕਮਾਈ, ਹਰਾਮ ਦਾ ਕੀਤਾ ਰੁਪਈਆ ਤੇ ਜਿਹੜਾ ਕਿ ਬੇਦੋਸ਼ੇ ਲੋਕਾਂ ਨੂੰ ਮਾਰਨ ਦਾ ਰੁਪਈਆ, ਤੇ ਚਾਹੇ ਉਹ ਚਿੱਟੇ ਨਾਲ ਵੇਚ ਕੇ ਮਾਰੇ ਹੋਣ ਲੋਕਾਂ ਦੇ ਬੱਚੇ, ਚਾਹੇ ਗੋਲੀਆਂ ਦੇ ਨਾਲ ਮਾਰੇ ਹੋਣ, ਫੀਤੀਆਂ ਲਵਾਈਆਂ ਹੋਣ, ਉਹ ਕਦੇ ਰਾਸ ਨਹੀਂ ਆਉਂਦਾ। ਜਿਹੜਾ ਕਿ ਲਗਾਤਾਰ ਜਿਹੜੀ ਸਿਹਤ ਵਿਗੜ ਗਈ ਆ, ਹੁਣ ਦੱਸਿਆ ਕਿ ਉਹਦੇ ਪੇਟ ਦੇ ਵਿੱਚ ਕੋਈ ਸੋਜਨ ਆ ਤੇ ਉਹਦਾ ਜਿਹੜਾ ਹੁਣ ਮੈਡੀਕਲ ਚੈੱਕਅਪ ਕਰਾਇਆ ਜਾਊਗਾ। ਉਸ ਤੋਂ ਬਾਅਦ ਉਹਨੂੰ ਫਿਰ ਕਿੱਥੇ ਲਿਜਾਂਦੇ ਆ, ਜੇਲ੍ਹ ਦੇ ਵਿੱਚ ਲਿਜਾਂਦੇ ਆ ਜਾਂ ਫਿਰ ਹੋਰ ਕਿਸੇ ਹਸਪਤਾਲ ਦੇ ਵਿੱਚ ਸ਼ਿਫਟ ਕਰਦੇ ਆ। ਇਹ ਵੀ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਕਿਉਂਕਿ ਕਾਫੀ ਟਾਈਮ ਤੋਂ ਲੰਬਾ ਸਮਾਂ ਹੋ ਗਿਆ ਸੀ ਜੇਲ੍ਹ ਦੇ ਵਿੱਚ ਬੰਦ ਆ। ਤੁਹਾਨੂੰ ਉਦੋਂ ਪਤਾ ਹੋਊਗਾ ਸਾਰਿਆਂ ਨੂੰ ਕਿ ਜਦੋਂ ਬਠਿੰਡਾ ਪੁਲਿਸ ਨੇ ਜਦੋਂ ਇੱਕ ਥਾਰ ਦੇ ਵਿੱਚ 17-18 ਗ੍ਰਾਮ ਆ ਜਿਹੜਾ ਉਹਦੇ ਕੋਲੋਂ ਚਿੱਟਾ ਬਰਾਮਦ ਕੀਤਾ ਸੀ। ਚਿੱਟੇ ਤੋਂ ਬਾਅਦ ਜਦੋਂ ਫਿਰ ਪੁਲਿਸ ਚਲਾਨ ਨਾ ਪੇਸ਼ ਕਰ ਸਕੀ ਤਾਂ ਉਹ ਜ਼ਮਾਨਤ ਤੇ ਜਦੋਂ ਬਾਹਰ ਆਉਂਦੀ ਆ, ਬਾਹਰ ਆ ਕੇ ਜਦੋਂ ਆਪਣੀ ਹੀ ਕੋਠੀ ਦੇ ਵਿੱਚ ਇੰਟਰਵਿਊਆਂ ਕਰਨ ਲੱਗਦੀ ਆ ਤੇ ਫਿਰ ਵਿਜੀਲੈਂਸ ਜਿਹੜਾ ਉਹਦੇ ਉੱਤੇ ਸਕੰਜਾ ਕੱਸ ਦਿੰਦੀ ਆ, ਜਿਹੜਾ ਕਿ ਲਗਾਤਾਰ ਹੁਣ ਜੇਲ੍ਹ ਦੇ ਵਿੱਚ ਬੰਦ ਆ, ਜਿਹੜਾ ਕਿ ਕਈ ਵਾਰੀ ਉਹਨੇ ਅਰਜ਼ੀ ਲਾਈ ਸੀ ਤੇ ਜਿਹੜੀ ਉਹਦੀ ਜ਼ਮਾਨਤ ਆ ਜਿਹੜੀ ਉਹ ਵੀ ਖਾਰਜ ਹੋ ਚੁੱਕੀ ਆ। ਹੁਣ ਤੀਸਰੀ ਵੱਡੀ ਖਬਰ ਹੋਰ ਜੁੜੀ ਆ, ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਭ/ਈਏ ਵੱਲੋਂ ਛੋਟਾ ਬੱਚਾ, 5 ਸਾਲ ਦਾ ਬੱਚਾ ਜਿਹੜਾ ਅਗਵਾ ਕਰਕੇ ਜਿਹੜਾ ਉਹਨੂੰ ਬੁਰੀ ਤਰ੍ਹਾਂ ਤਸ਼ੱਦਦ ਕਰਕੇ ਜਿਹੜਾ ਉਹਦੇ ਨਾਲ ਕੁਕਰਮ ਕਰਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ ਸੀ। ਹੁਣੇ ਹੁਣ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੁਸ਼ਿਆਰਪੁਰ ਛੱਡ ਕੇ ਕਿਤੇ ਹੋਰ ਜਾ ਰਿਹਾ। ਇਹ ਸਾਡੇ ਸੂਤਰਾਂ ਤੋਂ ਮਿਲੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉਸ ਬੱਚੇ ਦਾ ਪਰਿਵਾਰ ਜਿਹੜਾ ਆਪਣਾ ਪਿੰਡ ਛੱਡ ਕੇ ਕਿਤੇ ਹੋਰ ਚੱਲਿਆ ਜਾ ਰਿਹਾ। ਇਹ ਕਿਸੇ ਦਾ ਦਬਾਅ ਆ, ਪੁਲਿਸ ਦਾ ਦਬਾਅ ਆ, ਸਰਕਾਰ ਦਾ ਦਬਾਅ ਆ ਜਾਂ ਕਿਸ ਦਾ ਦਬਾਅ ਆ, ਜਾਂ ਉਹ ਆਪਣੇ ਆਪ ਛੱਡ ਕੇ ਜਾ ਰਹੇ ਨੇ? ਇਹ ਵੀ ਇੱਕ ਸੋਚਣ ਦਾ ਵਿਸ਼ਾ, ਬੜਾ ਵੱਡਾ ਵਿਸ਼ਾ ਹੈਗਾ। ਇੱਕ ਪਰਿਵਾਰ ਪਹਿਲਾਂ ਹੀ ਜਿਹੜਾ ਇਕਲੌਤਾ ਪੁੱਤਰ ਸੀ, ਇੱਕ ਧੀ ਰਹਿ ਗਈ, ਜਿਹੜਾ ਕਿ ਛੋਟਾ ਬੱਚਾ ਸੀ, ਸਿਰਫ 5 ਸਾਲਾਂ ਦਾ ਬੱਚਾ, ਜਿਹੜਾ ਇੱਕ ਨਿਰਦਈ ਭ/ਈਏ ਵੱਲੋਂ ਜਿਹੜਾ ਉਹਦੀ ਪ੍ਰਵਾਸੀ ਮਜ਼ਦੂਰ ਵੱਲੋਂ ਤੇ ਜਿਹੜਾ ਉਹਦਾ ਕਤਲ ਕੀਤਾ ਜਾਂਦਾ। ਬੇਸ਼ੱਕ ਉਸ ਦੇ ਸੰਬੰਧ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਮਤੇ ਪਾਉਣੇ ਵੀ ਜਿਹੜਾ ਸ਼ੁਰੂ ਕੀਤੇ ਸੀ ਪੰਚਾਇਤਾਂ ਵੱਲੋਂ, ਇੱਕ ਮੁਹਿੰਮ ਵੀ ਚੱਲੀ ਸੀ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ। ਪਰ ਦੂਸਰੇ ਪਾਸੇ ਜਿਹੜਾ ਕਿ ਇਹਨਾਂ ਮਤਿਆਂ ਦੇ ਖਿਲਾਫ ਜਿਹੜਾ ਬਠਿੰਡਾ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਕਿਹਾ ਸੀ ਕਿ ਜੇਕਰ ਕਿਸੇ ਵੀ ਭ/ਈਏ ਨੂੰ ਧਮਕਾਇਆ ਗਿਆ ਜਾਂ ਕਿਸੇ ਦੇ ਖਿਲਾਫ ਮਤਾ ਪਾਇਆ ਗਿਆ ਤਾਂ ਉਸ ਸਰਪੰਚ ਤੇ ਕਾਰਵਾਈ, ਯਾਨੀ ਕਿ ਉਸ ਪੰਚਾਇਤ ਤੇ ਕਾਰਵਾਈ ਕੀਤੀ ਜਾਊਗੀ। ਇਹ ਪੁਲਿਸ ਦਾ ਜਿਹੜਾ ਸਿੱਧਮ ਸਿੱਧਾ ਚੇਤਾਵਨੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਇਕੱਲਾ ਉਹ ਹਰਵੀਰ ਸਿੰਘ ਆ, ਆਪਾਂ ਕਹੀਏ ਕਾਕਾ ਨਹੀਂ, ਪਤਾ ਨਹੀਂ ਕਿੰਨੀਆਂ ਕੁ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਦੱਬੀਆਂ ਰਹਿ ਗਈਆਂ ਤੇ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਪਰ ਸਭ ਤੋਂ ਵੱਡੀ ਤੇ ਦੁਖਦਾਈ ਇਹ ਖਬਰ ਆ ਕਿ ਜੇਕਰ ਸੱਚੀ ਮੁੱਚੀ ਉਹ ਪਰਿਵਾਰ ਆਪਣਾ ਜਿਹੜਾ ਪਿੰਡ ਛੱਡ ਕੇ ਜਾ ਰਿਹਾ ਤਾਂ ਬਹੁਤ ਹੀ ਦੁੱਖ ਭਰੀ ਖਬਰ ਆ, ਬਹੁਤ ਹੀ ਨਿਰਾਸ਼ਾ ਭਰੀ ਖਬਰ ਆ। ਸਾਡੇ ਸੂਤਰਾਂ ਤੋਂ ਹੁਣੇ-ਹੁਣੇ ਮਿਲੀ ਜਾਣਕਾਰੀ ਤੁਹਾਡੇ ਸਾਹਮਣੇ ਇਹ ਰੱਖ ਦਿੱਤੀ ਆ ਤੇ ਅਗਲੀ ਜਿਹੜੀ ਖਬਰ ਆ ਉਦੋਂ ਤੱਕ ਤੁਸੀਂ ਬਣੇ ਰਹੋ। ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।